ਨਨਾਣ ਭਰਜਾਈ ਨੂੰ ਦੱਸਦੀ ਹੈ ਕਿ ਸੱਸ ਨੂੰ ਕੀ ਚੰਗਾ ਲੱਗਦਾ ਹੈ, ਸਹੁਰੇ ਦੇ ਕੀ ਸ਼ੌਂਕ ਹਨ, ਕਿਹੜੇ ਤਿਉਹਾਰ ਕਿਵੇਂ ਮਨਾਉਣੇ ਹਨ। ਇਹ ਛੋਟੀਆਂ-ਛੋਟੀਆਂ ਗੱਲਾਂ ਨਵੀਂ ਭਰਜਾਈ ਲਈ ਵੱਡਾ ਸਹਾਰਾ ਬਣ ਜਾਂਦੀਆਂ ਨੇ। ਨਨਾਣ ਤੇ ਭਰਜਾਈ ਦਾ ਰਿਸ਼ਤਾ ਘਰ ਵਿੱਚ ਖੁਸ਼ੀਆਂ ਤੇ ਰੌਣਕਾਂ ਲੈ ਕੇ ਆਉਂਦਾ। ਇੱਕ ਦੂਜੇ ਨਾਲ ਮਜ਼ਾਕ ਕਰਨਾ, ਗੱਲਾਂ ਬਾਤਾਂ ਕਰਨੀਆਂ, ਇਕੱਠੇ ਖਰੀਦਦਾਰੀ ਤੇ ਜਾਣਾ, ਇਹ ਸਾਰੀਆਂ ਯਾਦਾਂ ਜ਼ਿੰਦਗੀ ਭਰ ਲਈ ਦਿਲ ਵਿੱਚ ਰਹਿ ਜਾਂਦੀਆਂ ਨੇ। ਇਹ ਰਿਸ਼ਤਾ ਕਈ ਵਾਰ ਘਰ ਦੀਆਂ ਗੰਭੀਰਤਾਵਾਂ ਨੂੰ ਵੀ ਹਾਸੇ ਮਜ਼ਾਕ ਵਿੱਚ ਤਬਦੀਲ ਕਰ ਦਿੰਦਾ ਹੈ। ਜਦੋਂ ਘਰ ਦੇ ਵਿੱਚ ਸਾਰੀਆਂ ਭਰਜਾਈਆਂ ਤੇ ਨਨਾਣਾਂ ਇਕੱਠੀਆਂ ਹੋ ਕੇ ਪਕਵਾਨ ਬਣਾਉਂਦੀਆਂ ਸਨ, ਹਾਸੇ ਮਜ਼ਾਕ ਨਾਲ ਭਰਿਆ ਉਹ ਸਮਾਂ ਅੱਜ ਵੀ ਉਹਨਾਂ ਲਈ ਸਭ ਤੋਂ ਸੋਹਣੀ ਯਾਦ ਹੁੰਦਾ ਹੈ। ਜਦੋਂ ਭਰਜਾਈ ਕਿਸੇ ਸਮੱਸਿਆ ਵਿੱਚ ਹੁੰਦੀ ਆ, ਨਨਾਣ ਉਹਦਾ ਸਹਾਰਾ ਦਿੰਦੀ ਆ। ਉਹ ਸੁਣਦੀ ਹੈ, ਸਮਝਾਉਂਦੀ ਹੈ ਤੇ ਹੌਸਲੇ ਦਿੰਦੀ ਹੈ। ਇਹ ਰਿਸ਼ਤਾ ਸਿਰਫ ਹਾਸਿਆਂ ਦਾ ਨਹੀਂ, ਅੱਖਾਂ ਦੇ ਹੰਝੂਆਂ ਦਾ ਵੀ ਸਾਥੀ ਹੁੰਦਾ ਹੈ। ਜਦੋਂ ਭਰਜਾਈ ਬਿਮਾਰ ਹੋ ਗਈ, ਨਨਾਣ ਉਹਦੇ ਬੱਚਿਆਂ ਦੀ ਦੇਖਭਾਲ ਕੀਤੀ। ਇਹੀ ਪਿਆਰ ਦੱਸਦਾ ਕਿ ਇਹ ਰਿਸ਼ਤਾ ਸਿਰਫ ਨਾਵਾਂ ਦਾ ਨਹੀਂ, ਦਿਲਾਂ ਦਾ ਵੀ ਹੁੰਦਾ ਹੈ। ਹਰ ਰਿਸ਼ਤੇ ਵਿੱਚ ਇੱਜ਼ਤ ਹੋਣੀ ਲਾਜ਼ਮੀ ਆ। ਜੇ ਨਨਾਣ ਭਰਜਾਈ ਦੀ ਇੱਜ਼ਤ ਕਰਦੀ ਹੈ ਅਤੇ ਭਰਜਾਈ ਨਨਾਣ ਦੀ, ਤਾਂ ਇਹ ਰਿਸ਼ਤਾ ਹੀਰੇ ਵਾਂਗ ਚਮਕਦਾ ਹੈ। ਛੋਟੇ-ਛੋਟੇ ਮਨ ਮੁਟਾਵ ਵੀ ਇੱਜ਼ਤ ਤੇ ਸਮਝ ਨਾਲ ਖਤਮ ਹੋ ਜਾਂਦੇ ਨੇ। ਕਈ ਵਾਰ ਨਨਾਣ ਤੇ ਭਰਜਾਈ ਦੀ ਦੋਸਤੀ ਘਰ ਦੇ ਹੋਰ ਰਿਸ਼ਤਿਆਂ ਲਈ ਮਿਸਾਲ ਬਣ ਜਾਂਦੀ ਆ। ਦੋਵੇਂ ਮਿਲ ਕੇ ਘਰ ਦੀਆਂ ਜ਼ਿੰਮੇਵਾਰੀਆਂ ਨਿਭਾਉਂਦੀਆਂ ਹਨ ਤੇ ਘਰ ਇੱਕ ਮੰਦਰ ਵਾਂਗ ਲੱਗਦਾ ਹੈ। ਜਿੱਥੇ ਸਮਝਦਾਰੀ ਹੋਵੇ, ਉੱਥੇ ਰਿਸ਼ਤੇ ਕਦੇ ਨਹੀਂ ਟੁੱਟਦੇ। ਨਨਾਣ ਭਰਜਾਈ ਦੋਵੇਂ ਜੇਕਰ ਇੱਕ ਦੂਜੇ ਦੀਆਂ ਖੁਸ਼ੀਆਂ ਤੇ ਦੁੱਖਾਂ ਨੂੰ ਸਮਝਣ, ਤਾਂ ਇਹ ਰਿਸ਼ਤਾ ਜ਼ਿੰਦਗੀ ਭਰ ਦੀ ਦੋਸਤੀ ਵਿੱਚ ਬਦਲ ਜਾਂਦਾ ਹੈ। ਸਮਾਂ ਬੀਤ ਜਾਂਦਾ ਹੈ, ਪਰ ਨਨਾਣ ਤੇ ਭਰਜਾਈ ਦੇ ਇਕੱਠੇ ਬੀਤੇ ਲੰਘਾਏ ਸਮੇਂ ਹਮੇਸ਼ਾ ਦਿਲਾਂ ਵਿੱਚ ਵਸਦੇ ਰਹਿੰਦੇ ਨੇ। ਵਿਆਹ, ਜਨਮ ਦਿਨ, ਤਿਉਹਾਰ, ਖੁਸ਼ੀਆਂ, ਅੱਖਾਂ ਦੇ ਹੰਝੂ, ਇਹ ਸਾਰੀਆਂ ਯਾਦਾਂ ਸੋਨੇ ਦੇ ਅੱਖਰਾਂ ਵਿੱਚ ਲਿਖੀਆਂ ਰਹਿ ਜਾਂਦੀਆਂ ਨੇ। ਅਖੀਰ ਵਿੱਚ ਮੈਂ ਇਹੀ ਕਹੂੰ ਕਿ ਸਭ ਤੋਂ ਸੋਹਣਾ ਰਿਸ਼ਤਾ ਵਾਕਈ ਨਨਾਣ ਤੇ ਭਰਜਾਈ ਦਾ ਹੀ ਹੁੰਦਾ ਹੈ। ਇਹ ਰਿਸ਼ਤਾ ਸਿਰਫ ਖੂਨ ਨਾਲ ਨਹੀਂ, ਦਿਲਾਂ ਨਾਲ ਜੁੜਦਾ ਹੈ। ਜੇ ਨਨਾਣ ਨੂੰ ਭਰਜਾਈ ਆਪਣੀ ਭੈਣ ਮੰਨ ਲਵੇ ਤੇ ਭਰਜਾਈ ਨਨਾਣ ਨੂੰ ਆਪਣਾ ਸਹਾਰਾ ਮੰਨ ਲਵੇ, ਤਾਂ ਇਹ ਘਰ ਹਮੇਸ਼ਾ ਖੁਸ਼ੀਆਂ ਨਾਲ ਭਰਿਆ ਰਹਿੰਦਾ ਹੈ। ਯਾਦ ਰੱਖਿਓ, ਇੱਜ਼ਤ, ਪਿਆਰ ਤੇ ਸਮਝਦਾਰੀ ਨਾਲ ਜੁੜਿਆ ਹਰ ਰਿਸ਼ਤਾ ਹੀਰੇ ਨਾਲੋਂ ਵੀ ਵੱਧ ਕੀਮਤੀ ਹੁੰਦਾ ਹੈ। ਜੇ ਤੁਹਾਨੂੰ ਵੀ ਆਪਣੀ ਨਨਾਣ ਜਾਂ ਆਪਣੀ ਭਰਜਾਈ ਨਾਲ ਸੋਹਣੀਆਂ ਯਾਦਾਂ ਯਾਦ ਨੇ, ਤਾਂ ਕਮੈਂਟ ਬਾਕਸ ਵਿੱਚ ਜ਼ਰੂਰ ਸਾਂਝੀਆਂ ਕਰਿਓ ਅਤੇ ਇਸ ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਨਾ ਨਾ ਭੁੱਲਿਓ, ਤਾਂ ਜੋ ਹਰ ਕੋਈ ਇਸ ਰਿਸ਼ਤੇ ਦੀ ਅਹਿਮੀਅਤ ਨੂੰ ਸਮਝ ਸਕੇ। ਧੰਨਵਾਦ।